ਸੋ ਨਿਹਾਲ।
ਗੁਰੂ ਨਾਨਕ ਸਾਹਿਬ ਜੀ ਦੇ ਬਚਨ ਕੀ ਨੇ, ਸਾਨੂੰ ਸਤਿਗੁਰੂ ਨੇ ਸਮਝਾਇਆ ਕੀ ਹੈ, ਉਹਨੂੰ ਆਪਣੇ ਜੀਵਨ ਵਿੱਚ ਲਾਗੂ ਕਰਨ ਦੀ ਕੋਸ਼ਿਸ਼ ਕਰੀਏ।
ਜੋ ਮਹਾਨ ਗੁਰਮਤਿ ਸਮਾਗਮ ਰਚੇ ਗਏ ਨੇ, ਸਾਡੇ ਬਹੁਤ ਸਤਿਕਾਰਯੋਗ ਮਾਤਾ ਸਵਰਨ ਕੌਰ ਜੀ, ਸਵਰਗਵਾਸੀ ਸਰਦਾਰ ਦਵਿੰਦਰ ਸਿੰਘ ਜੀ, ਉਹਨਾਂ ਦੇ ਹੋਣਹਾਰ ਸੁਪੁੱਤਰ ਸ਼੍ਰੀਮਾਨ ਸੰਤ ਬਾਬਾ ਸੁਰਜੀਤ ਸਿੰਘ ਜੀ, USA America ਵਾਲੇ ਨੂੰ ਪਾਰ ਬ੍ਰਹਮ ਹੋਆ ਸਹਾਈ, ਕਥਾ ਕੀਰਤਨ ਸੁਖਦਾਈ। ਔਰ ਫਿਰ ਮੇਰੀ ਬੇਨਤੀ ਹੈ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ, ਭਾਈ ਦਰਬਾਰ ਹਾਲ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ tara bole Punjabi channel ਦੇ ਨਾਲ। ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ, ਗੁਰਦੁਆਰਾ ਸ੍ਰੀ ਦੁੱਖ ਭੰਜਨ ਸਾਹਿਬ, ਪਿੰਡ ਬਦਨਪੁਰ, ਨੇੜੇ ਸਮਾਣਾ, ਜ਼ਿਲ੍ਹਾ ਪਟਿਆਲਾ, ਜਿੱਥੋਂ ਦੇ ਮੁੱਖ ਸੇਵਾਦਾਰ ਬਾਬਾ ਸੁਰਜੀਤ ਸਿੰਘ ਜੀ ਅਮਰੀਕਾ ਵਾਲਿਆਂ ਵੱਲੋਂ ਜਿਹੜਾ ਬਾਬਾ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ ਔਰ ਇਸ ਮੌਕੇ ਬਾਬਾ ਜੀ ਵੱਲੋਂ ਬਹੁਤ ਵੱਡੇ ਪੱਧਰ ਤੇ ਜਿਹੜਾ ਸਮਾਗਮ ਕਰਵਾਇਆ ਗਿਆ ਔਰ 4 ਰੋਜ਼ਾ ਸਮਾਗਮ ਦੇ ਅੱਜ ਅਖੀਰਲੇ ਦੀਵਾਨ ਸੀਗੇ ਔਰ ਅਖੀਰਲੇ ਦੀਵਾਨਾਂ ਦੇ ਮੱਦੇਨਜ਼ਰ ਅੱਜ ਬਹੁਤ ਸਾਰੀਆਂ ਸੰਗਤਾਂ ਦੂਰੋਂ ਨੇੜਿਓਂ ਇੱਥੇ ਹੁੰਮ ਹੁਮਾ ਕੇ ਪਹੁੰਚੀਆਂ ਔਰ ਬਾਬਾ ਜੀ ਦਾ ਜਿਹੜਾ ਪ੍ਰੋਗਰਾਮ ਸਰਵਣ ਕੀਤਾ। ਔਰ ਇਸ ਮੌਕੇ ਪ੍ਰਸਿੱਧ ਕੀਰਤਨੀਏ ਪੰਜਾਬ ਦੇ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਾ ਵਿਸ਼ੇਸ਼ ਤੌਰ ਤੇ ਪਹੁੰਚੇ ਔਰ ਅੱਜ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਨੂੰ ਸੁਣਨ ਵਾਸਤੇ ਇੱਥੇ ਬਹੁਤ ਦੂਰੋਂ ਦੂਰੋਂ ਸੰਗਤਾਂ ਵਿਸ਼ੇਸ਼ ਤੌਰ ਤੇ ਪਹੁੰਚੀਆਂ ਹੋਈਆਂ ਸਨ।
ਵਾਜਾਂ ਮਾਰ ਕੇ ਜਗਾਵੇ ਤੈਨੂੰ ਬਾਣੀ ਪਿਆਰਿਆ, ਕਿਉਂ ਨਹੀਂ ਜਾਗਦਾ? ਸੁੱਤਿਆ ਤੂੰ ਜੀ ਕਿਉਂ ਨਹੀਂ ਜਾਗਦਾ? ਮਾਰ ਕੇ ਜਗਾਵੇ ਤੈਨੂੰ ਬਾਣੀ
ਪਿਆਰਿਆ, ਕਿਉਂ ਨਹੀਂ ਜਾਗਦਾ? ਸੁੱਤਿਆ ਤੂੰ ਜੀ
ਬੋਲੋ ਸਾਰੀ। ਵਾਜਾਂ ਮਾਰ ਕੇ ਜਗਾਵੇ ਤੈਨੂੰ ਪਿਆਰਿਆ, ਕਿਉਂ ਨਹੀਂ ਜਾਗਦਾ? ਸੁੱਤਿਆ ਤੂੰ ਜੀ
ਕਿਉਂ ਨਹੀਂ ਜਾਗਦਾ?
ਇੱਕੇ ਵਾਰੀ ਕਹਿਣ ਤੇ ਗੱਜ ਕੇ ਆਖਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਰੋਂ ਨੇੜਿਓਂ ਚੱਲ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਹਜ਼ੂਰੀ ਵਿੱਚ ਆਪਾਂ ਸਾਰੇ ਪਹੁੰਚੇ ਹਾਂ। ਮਹਾਪੁਰਸ਼ਾਂ ਨੇ ਉਦਮ ਕੀਤਾ ਹੈ। ਬਾਬਾ ਸੁਰਜੀਤ ਸਿੰਘ ਜੀ ਪਹਿਲਾਂ ਰਾਜਪੁਰੇ ਵਾਲੇ ਸਨ, ਫਿਰ ਬਾਬਾ ਸੁਰਜੀਤ ਸਿੰਘ ਜੀ ਬਦਨਪੁਰ ਵਾਲੇ, ਤੇ ਹੁਣ ਅਸੀਂ ਕਹਿੰਦੇ ਹਾਂ ਬਾਬਾ ਸੁਰਜੀਤ ਸਿੰਘ ਜੀ ਅਮਰੀਕਾ। ਉਹਨਾਂ ਨੇ 4 ਰੋਜ਼ਾ ਸਮਾਗਮ ਰੱਖਿਆ ਤੇ ਅੱਜ ਇਸ ਸਮਾਗਮ ਦਾ ਆਖਰੀ ਲਾਸਟ ਦੀਵਾਨ ਹੈ। ਬਹੁਤ ਸਾਰੇ ਜਥਿਆਂ ਪਾਸੋਂ, ਗੁਰਮੁਖਾਂ, ਕੀਰਤਨੀਆਂ, ਕਥਾਵਾਚਕਾਂ ਪਾਸੋਂ ਆਪ ਜੀ ਨੇ ਹਾਜ਼ਰੀ ਭਰੀ ਹੈ। ਮੈਨੂੰ ਬਾਬਾ ਜੀ ਨੇ ਕਿਹਾ, ਬਾਹਰ ਗਿਆ ਅਮਰੀਕਾ, ਉਦੋਂ ਵੀ ਮੈਨੂੰ ਕਿਹਾ ਵੀ ਅਸੀਂ ਸਮਾਗਮ ਰੱਖਣਾ ਹੈ, ਆਇਓ। ਹੁਣ ਵੀ ਕੁਝ ਦਿਨ ਪਹਿਲਾਂ ਮੈਨੂੰ ਫੋਨ ਕਰਕੇ ਵੀ ਪ੍ਰੋਗਰਾਮ ਰੱਖਿਓ ਜ਼ਰੂਰ। ਤੇ ਬਾਬਾ ਜੀ ਨੇ ਮੈਨੂੰ ਯਾਦ ਕਰਾਇਆ ਵੀ ਇਸ ਅਸਥਾਨ ਦੀ ਨੀਂਹ ਰੱਖੀ ਸੀ ਜਦੋਂ, ਤੇ ਉਦੋਂ ਤੁਸੀਂ ਰੱਖੀ ਸੀ। ਮੈਨੂੰ ਯਾਦ ਨਹੀਂ ਸੀ, ਪਰ ਮੈਨੂੰ ਚੇਤਾ ਆ ਗਿਆ ਫਿਰ। ਇੱਥੇ ਬਦਨਪੁਰ ਵਿੱਚ ਹੀ ਦੀਵਾਨ ਸੀ ਆਪਣੇ, 2003 ਵਿੱਚ, 2003 ਵਿੱਚ, 21 ਸਾਲ ਪਹਿਲਾਂ, ਤੇ ਬਦਨਪੁਰ ਵਿੱਚ ਹੀ ਪ੍ਰੋਗਰਾਮ ਸੀ, ਦੀਵਾਨ ਲੱਗੇ ਸੀ ਖੇਤਾਂ 'ਚ। ਸਮਾਪਤੀ ਤੋਂ ਬਾਅਦ ਫਿਰ ਉਦੋਂ ਇਸ ਸਥਾਨ ਦੀ ਨੀਂਹ ਰੱਖੀ ਸੀ। ਕਈ ਪੁਰਾਣੇ ਚਿਹਰੇ ਵੇਖੇ ਅੱਜ, ਜਿਹੜੇ ਕਾਲੀਆਂ ਦਾੜ੍ਹੀਆਂ ਵਾਲੇ ਮੁੰਡੇ ਮੁੰਡੇ ਅੱਗੇ ਭੱਜਦੇ ਹੁੰਦੇ ਸੀ, ਹੁਣ ਉਹ ਚਿੱਟੀਆਂ ਦਾੜ੍ਹੀਆਂ ਵਾਲੇ ਬਣ ਗਏ ਐ। ਜਿਹੜੇ ਜਵਾਨ ਹੁੰਦੇ ਸੀ 15 ਸਾਲ ਦੇ, 20 ਸਾਲ ਦੇ, ਉਹ ਹੁਣ 45 ਸਾਲਾਂ ਦੇ ਐ, ਕੋਈ 50 ਸਾਲਾਂ ਦਾ ਜਾਪਦਾ ਹੈ। ਵੱਡੇ ਵੱਡੇ ਨੌਜਵਾਨ ਮੁੰਡੇ ਆ ਜਿਹੜੇ, ਇੱਕ ਕਹਿੰਦਾ ਮੇਰੇ ਤੁਸੀਂ ਪੱਗ ਬੰਨ੍ਹੀ ਸੀ, ਮੈਂ ਕਿਹਾ ਕਿੱਡਾ ਕੁ ਸੀ? ਕਹਿੰਦਾ ਮੈਂ ਛੋਟਾ ਜਿਹਾ ਬੱਚਾ ਸੀ ਜਦੋਂ, ਜਵਾਨ ਹੋ ਗਏ ਸਾਰੇ। 20-25 ਸਾਲ, 26 ਸਾਲ ਹੋ ਗਏ ਮੈਨੂੰ ਸਮਾਣੇ ਇਲਾਕੇ ਚ ਆਉਂਦਿਆਂ, ਤੇ ਟਾਈਮ ਲੰਘਦੇ ਦਾ ਪਤਾ ਹੀ ਨਹੀਂ ਲੱਗਦਾ। ਉਦੋਂ ਇਦਾਂ ਹੀ ਹੁੰਦਾ ਸੀ, ਦਿਨ ਇੱਥੇ, ਰਾਤ ਇੱਥੇ, ਸਵੇਰ ਇੱਥੇ, ਸ਼ਾਮ ਇੱਥੇ। ਕਿੰਨੇ ਹੀ ਦਾੜ੍ਹੀਆਂ ਰੱਖਦੇ ਸੀ, ਕਿੰਨੇ ਹੀ ਕੇਸ ਰੱਖਦੇ ਸੀ, ਕਿੰਨੇ ਹੀ ਅੰਮ੍ਰਿਤ ਛਕਦੇ ਸੀ। ਦਿਨੇ ਵੀ ਅੰਮ੍ਰਿਤ ਸੰਚਾਰ, ਰਾਤ ਵੀ ਅੰਮ੍ਰਿਤ ਸੰਚਾਰ। ਔਰ ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ ਤੇ ਲੋਕਲ ਬੱਸ ਵਾਂਗੂ ਸਮਾਣਾ ਹੀ ਇਲਾਕਾ ਸੀ। ਸਮਾਣੇ 'ਚ ਇੱਧਰੋਂ ਇੱਧਰ, ਇੱਧਰੋਂ ਇੱਧਰ। ਸਮਾਣੇ ਦੇ ਪਰਲੇ ਪਾਸੇ ਦਿਨੇ, ਰਾਤ ਨੂੰ ਇੱਧਰਲੇ ਪਾਸੇ, ਇੱਦਾਂ ਹੀ ਘੁੰਮਦੇ ਰਹੀਦਾ ਸੀ। ਫਿਰ ਹੌਲੀ ਹੌਲੀ ਪਟਿਆਲੇ ਨੂੰ ਹੋ ਗਏ, ਫਿਰ ਗੁਰਦਾਸਪੁਰ ਨੂੰ, ਫਿਰ ਮੁੜ ਕੇ ਸਾਰੇ ਪੰਜਾਬ ਵਿੱਚ ਹੀ ਜਾਂਦੇ ਆਉਂਦੇ ਰਹੇ।
ਦਰਬਾਰ ਹਾਲ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਕਿ ਆਪਾਂ ਸਤਿਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਇਲਾਹੀ ਗੁਰਬਾਣੀ ਦਾ ਹਰੀ ਜਸ ਕੀਰਤਨ ਸਰਵਣ ਕਰੀਏ ਜੀ।
ਵਾਹਿਗੁਰੂ। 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 ਤਿਨ ਬੇਦੀਅਨ ਕੀ ਕੁਲ ਬਿਖੇ ਪ੍ਰਗਟੇ ਨਾਨਕ ਰਾਏ। ਸਭ ਸਿੱਖਨ ਕੋ ਸੁਖ ਦੀਏ, ਸਭ ਸਿੱਖਨ ਕੋ ਸੁਖ ਦੀਏ। ਜੈ ਤੈ ਪਏ ਸਹਾਏ। ਆਪ ਨਾਰਾਇਣ, ਆਪ ਨਾਰਾਇਣ, ਕਲਾ ਧਾਰ ਜਗ ਮੈਂ ਪਰਵਰਿਓ। ਨਿਰੰਕਾਰ ਆਕਾਰ, ਜੋਤ ਜਗ ਮੰਡਲ ਕਰਿਓ। ਸਤਿਗੁਰੂ ਨਾਨਕ ਪ੍ਰਗਟਿਆ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਮਿਟੀ ਧੁੰਦ ਜਗ ਚਾਨਣ ਹੋਆ। ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਮਹਾਨ ਗੁਰਮਤਿ ਸਮਾਗਮ ਨਿਰੰਕਾਰੀ ਰੱਬ ਕੀ ਜੋਤ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਦੇ ਆਗਮਨ ਪੁਰਬ ਨੂੰ ਸਮਰਪਿਤ ਇਹ ਸਮਾਗਮ ਸੰਤ ਬਾਬਾ ਸਰਜੀਤ ਸਿੰਘ ਜੀ USA ਵਾਲਿਆਂ ਨੇ ਬੜੇ ਪ੍ਰੇਮ ਦੇ ਵਿੱਚ ਇਹ ਰਚਨਾ ਕੀਤੀ ਹੈ ਇਹਨਾਂ ਸਮਾਗਮਾਂ ਦੀ, ਜਿਹਦੇ ਵਿੱਚ ਬੇਅੰਤ ਮਹਾਂਪੁਰਖਾਂ ਨੇ ਹਾਜ਼ਰੀਆਂ ਭਰੀਆਂ ਨੇ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਆਉਣ ਤੋਂ ਕਈ ਸੌ ਹਜ਼ਾਰ ਸਾਲ ਪਹਿਲਾਂ ਭਵਿੱਖਤ ਪੁਰਾਣ ਦੇ ਵਿੱਚ ਇਹ ਜ਼ਿਕਰ ਆ ਚੁੱਕਾ ਸੀ ਕਿ ਗੁਰੂ ਨਾਨਕ ਸਾਹਿਬ ਨੇ ਜਨਮ ਲੈਣਾ ਹੈ।